ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਵੱਢਣ ਚੱਲੇ ਆ ਕਣਕ, ਤੇ ਕਣਕ ਦੀ ਵੈਰਾਈਟੀ ਆ 222, ਤੇ ਦੇਖਦੇ ਆ ਕਿੱਦਾਂ ਉਹਨਾਂ ਦਾ ਝਾੜ ਨਿਕਲਦਾ। ਤੇ ਸਵੇਰ ਦੇ ਵੱਜ ਗਏ 6 ਤੇ ਮਸ਼ੀਨ ਆਪਣੇ ਆਉਣੇ ਵਾਲੀ ਆ, ਤੇ ਜਾ ਕੇ ਦੇਖਦੇ ਆ ਬਾਈ ਕਿੱਦਾਂ ਝਾੜ ਨਿਕਲਦਾ, ਤੇ ਨਾਲ ਹੁੰਦੇ ਤੁਹਾਨੂੰ ਦਿਖਾਉਣੇ ਆ। ਤੇ ਮੱਝਾਂ ਮੁੱਝਾਂ ਕੱਢਤੀਆਂ ਆਪਾਂ ਨੇ ਬਾਹਰੇ, ਤੇ ਜੈਕੀ ਫਿਰਦਾ ਆਪਣਾ ਖੁੱਲਾ, ਸਵੇਰ ਦਾ ਹੀ ਛੱਡਿਆ ਹੋਇਆ ਨਜ਼ਾਰੇ ਲੈਣ ਨੂੰ। ਤੇ ਡੰਗਰ ਆਪਾਂ ਕੱਢਤੇ ਬਾਹਰੇ ਤੇ ਧਾਰਾਂ ਧੂਰਾਂ ਕੱਢ ਕੇ ਹੋ ਗਏ ਵਿਹਲੇ। ਚਲੋ ਚੱਲਦੇ ਆ ਮੋਟਰ ਤੇ ਨੂੰ। ਉਹ ਜੀ ਬੀਬੀ ਨੇ ਧਰਤੀ ਲੇਟੀ ਆ ਆਪਣੀ, ਸੂਈ ਆ ਮੈਂਸ, ਮੈਂ ਨਹੀਂ ਦਿੱਤਾ ਕੱਟਾ। ਤੇ ਹੁਣ ਚਾਰੂ ਬੀਬੀ 10-15 ਦਿਨ। ਕਿੰਨੇ ਦਿਨ ਚਾਰਨੀ ਆ ਬੀਬੀ ਇਹ? ਕਿੰਨੇ ਦਿਨ ਚਾਰੇਂਗੀ? ਨਹੀਂ, ਕਿੰਨੀ ਵਾਰ ਚਾਰੇਂਗੀ ਇਹ, ਕਿੰਨੇ ਦਿਨ ਲਗਾਤਾਰ? ਅੱਛਾ, ਠੀਕ ਹੈ। ਲਓ ਜੀ, ਮਸ਼ੀਨ ਵੀ ਆ ਚੁੱਕੀ ਆ, ਪਾਈਏ ਟਰੈਕਟਰ। ਤੇ ਉਹ ਚੱਲੀ ਆ ਮਸ਼ੀਨ, ਜਾ ਕੇ ਪਹਿਲਾਂ ਸੁੱਚ ਕੱਢਦੇ ਆ ਤੇ ਤਾਰਾਂ ਨੀਵੀਆਂ ਨੇ ਥੋੜੀਆਂ ਜਿਹੀਆਂ, ਕੱਢੀਏ ਟਰੈਕਟਰ ਬਾਹਰੇ। ਲੈ ਕੇ ਬਾਬੇ ਦਾ ਨਾਂ, ਮਾਰਦੀ ਆ ਸੈਲਫ ਟਰੈਕਟਰ ਦੀ। ਤੇ ਗੇਅਰ ਚ ਤਾਂ ਨਹੀਂ, ਵਾਹਿਗੁਰੂ ਮਾਲਕਾ। ਤੇ ਪਾ ਕੇ ਟਰਾਲੀ ਬਾਈ ਮਿਲਦੇ ਆ ਮੋਟਰ ਤੇ ਜਾਂਦੇ ਹੋਏ। ਲਓ ਜੀ, ਚਲਾ ਤੀ ਫਾਈਨਲੀ ਆਪਾਂ ਮਸ਼ੀਨ। ਸੁਬਾਹ ਦੇ ਵੱਜ ਗਏ 7, 7:30 ਦਾ ਟਾਈਮ ਹੋ ਗਿਆ। ਤੇ ਸਾਢੇ ਸਾਢੇ ਸਗੜ ਸਗੜ ਦਾ ਆਪਾਂ ਵੱਢ ਦਿੰਦੇ ਆ, ਕਿਉਂਕਿ ਨਾਲੇ ਤੂੜੀ ਜ਼ਿਆਦਾ ਬਣ ਜੂਗੀ। ਤੇ ਆਪਾਂ ਪਰਸੋਂ ਚੌਥੇ ਵੱਢਤੀ ਸੀ ਆ। ਤੇ ਅੱਜ ਨਾਲੇ ਆਪਣਾ ਟਾਈਮ ਨਾਲ ਆ 3-4, 4 ਕਿੱਲੇ ਜਿਹੜੇ ਵੱਢੇ ਜਾਣਗੇ। ਤੇ ਨਾਲ ਉਹਦੇ ਮਿਲਦੇ ਆ ਤੇ ਫੜਦੇ ਆਲੇ ਦੁਆਲੇ ਦੇ ਡਾਲ, ਮਸ਼ੀਨ ਦੇ ਨਾਲ ਤੁਰ ਕੇ ਦਿੰਦੇ ਆ ਗੇੜਾ। ਤੇ ਨਾਲ ਹੁੰਦੀ ਡਾਲ ਫੜੀ ਜਾਂਦੇ ਆ, ਛੇਤੀ ਕੰਮ ਨਿਬੜ ਜੂਗਾ। ਲਓ ਜੀ, ਦੇਣ ਲੱਗੇ ਬਾਈ ਹੋਣੀ ਗੇੜਾ, ਤੇ ਡਾਲ ਵੀ ਨਹੀਂ ਕੋਈ ਛੱਡਦੇ, ਹੌਲੀ ਹੌਲੀ ਤੋਰਦੇ ਨੇ। ਤੇ ਸਵੇਰ ਦੀ ਵੱਢਣ ਦਾ ਐ ਨਜ਼ਾਰਾ, ਦਿਲੋਂ ਭੋਰਾ ਵੀ ਗਰਦ ਨਹੀਂ ਉੱਡਦੀ ਮਸ਼ੀਨ ਵਿੱਚ, ਸਾਰੀ ਤੂੜੀ ਉਹ ਬਣਨੀ ਉਹਦੀ ਵਧੀਆ। ਤੇ ਕਣਕ ਵੀ ਜਾਣੀ ਕਿ ਆਪਣੀ ਖੜੀ ਆ, ਕੋਈ ਉਹ ਧਲੀ ਇੱਕਣ ਗਿਰੀ ਹੋਈ ਆ, ਨਹੀਂ ਤਾਂ ਸਾਰੀ ਉਹ ਆਲਮੋਸਟ ਸਾਰੀ ਉਹ ਖੜੀ ਆ। ਆਹ ਦੇਖੋ ਕਿੰਨਾ ਲਾਣ ਪਿਆ, ਤੇ 222 ਵੈਰਾਈਟੀ ਆ ਇਹ। ਤੇ ਬਾਕੀ ਨਾਲ ਹੁੰਦੇ ਤੁਹਾਨੂੰ ਝਾੜ ਵੀ ਦੱਸਾਂਗੇ, ਝਾੜ ਕਿੱਦਾਂ ਰਿਹਾ ਇਹਦਾ। ਤੇ ਪਹਿਲਾਂ ਆਪਾਂ 826 ਵੱਢੀ ਆ ਤੇ ਉਹਦਾ ਝਾੜ ਤਾਂ ਵਧੀਆ ਰਿਹਾ। ਤੇ ਬਾਕੀ ਇਹਦਾ ਤੁਹਾਨੂੰ ਨਾਲ ਨਾਲ ਹੁੰਦੇ ਦੱਸਾਂਗੇ। ਦੇਣ ਦੋ ਇੱਕ ਅੱਧਾ ਗੇੜਾ ਨਾਲ, ਤੇ ਨਾਲ ਆਪਾਂ ਫੜਦੇ ਜਿਵੇਂ ਡਾਲ ਰਹਿ ਗਏ ਮਾੜੇ ਮੋਟੇ ਫੜੀ ਜਾਂਦੇ ਨਾਲ ਹੁੰਦੇ। ਜੀ ਬਾਈ ਹੋਣੀ ਲੱਗ ਗਏ ਮਸ਼ੀਨ ਦੀ ਬਲੇਡ ਬਲੂਡ ਬਦਲਣ। ਤੇ ਜਾਨੂੰ ਆਪਾਂ ਚਾਹ ਪੀਣ ਆ ਗਏ ਮੋਟਰ ਤੇ, ਡੈਡੀ ਹੋਣੀ ਟੋਕਾ ਕਰਨ ਲੱਗ ਗਏ, ਬਾਪੂ ਹੋਣੀ ਚਾਹ ਪੀਂਦੇ ਨੇ ਹਲੇ। ਤੇ ਉਧਰ ਮੁੰਡੇ ਲੱਗੇ ਹੋਏ ਨੇ ਬਲੇਡ ਬਦਲਣ। ਇਹਨਾਂ ਨੇ ਮੈਨੂੰ ਲੱਗਦਾ ਉਹੀ ਦੁਪਹਿਰਾ ਕਰ ਦੇਣਾ।
ਓ ਲੱਕੀ ਚੱਕ ਦੋ। ਤੇ ਮਿਲਦਾ ਜਾ ਕੇ, ਫਟਾਫਟ ਕਰਾਉਣੇ ਆ ਕੰਮ ਤਿਆਰ ਇਹਨਾਂ ਦਾ। ਲੱਗੇ ਹੋਏ ਨੇ ਕੁੱਟਣ ਬਲੇਡ ਬਲੂਡ। ਤੇ ਆ ਗੁਰਦੁਆਰਾ ਸਾਹਿਬ ਆ ਗਿਆ, ਸਾਡੇ ਚਾਰ ਪਿੰਡਾਂ ਦਾ ਸਾਂਝਾ ਗੁਰਦੁਆਰਾ ਸਾਹਿਬ ਹੈ ਇਹ। ਸਾਰਿਆਂ ਨਾਲੋਂ ਪੁਰਾਣਾ ਗੁਰਦੁਆਰਾ ਸਾਹਿਬ ਹੈ ਇਹ। ਤੇ ਉਰੇ ਇਕੱਠ ਹੁੰਦਾ ਹੁੰਦਾ 28 ਮਾਘ ਵਾਲੇ ਦਿਨ। ਤੇ ਬਹੁਤ ਇਕੱਠ, ਦੁਨੀਆ ਆਉਂਦੀ ਆ ਦੂਰੋਂ ਦੂਰੋਂ। ਤੇ ਕਰਾਉਣੇ ਆ ਲਵੇ ਜਾ ਕੇ ਨਾਲ ਫਟਾਫਟ ਕੰਮ। ਲੱਕੀ ਬਾਈ ਨੇ ਬਲੇਡ ਬਦਲਣ ਲੱਗੇ ਨੇ।
ਗੋਲੀਆਂ ਨਿਕਲ ਵਿੱਚੋਂ।
ਸੱਟ ਇਸ ਉਹਤੇ ਮਾਰੀ ਆ ਤਾਂ।
ਇਹਦੇ ਤੇ।
ਹੋਰ।
ਲਾਉਂਦੇ ਸੱਟ ਹੁਣ ਵੀ।
ਮੈਂ ਕੱਢਾਂ? ਥੱਕ ਗਿਆ ਨਾ ਚਲਾਉਣ।
ਮੈਂ ਤੇ ਕੱਢ ਦੇਂਗਾ?
ਹਾਂ।
ਮੈਂ ਕੱਢ ਲਾਂ।
ਲੱਕੀ ਮਾਰੂ ਜ਼ੋਰ ਹੈ। ਲੱਕੀ ਨਿਕਲਣਾ ਚਾਹੀਦਾ, ਹੁਣ ਦੇਖਦੇ ਆ ਤਜਰਬਾ ਤੇਰਾ।
ਮੈਂ ਸਾਈਡ ਵਾਲਾ ਨਹੀਂ ਹੈ, ਉਹਦੇ ਵਾਲਾ, ਗੱਭੇ ਵਾਲਾ ਇਹ।
ਯਾਰ, ਰੈਪਟਰ ਰੁਪਟਰ ਫਸ ਗਿਆ ਵੀਰੇ।
ਰੈਪਟਰ ਫਸਿਆ ਹੋਇਆ ਯਾਰ ਅੰਦਰ। ਇਹਨਾਂ ਨੇ ਪਹਿਲੇ ਵੀ ਰੈਪਟਰ ਤੇ ਠੋਕਿਆ ਹੋਇਆ।
ਨਾ ਠੀਕ ਵੀ।
ਰਹਿੰਦਾ ਰਹਿੰਦਾ, ਲੱਗਣਗੇ ਵੀ ਛੱਟਾਂ। ਲਓ ਜੀ, ਕਰਤੀ ਬਲੇਡ ਪਾ ਕੇ ਮਸ਼ੀਨ ਦੁਬਾਰਾ ਸਟਾਰਟ। ਪਹਿਲਾ ਗੇੜਾ ਹੋਣੇ ਵਾਲਾ, ਨਾਲ ਨਾਲ ਪਿੱਛੇ ਉਤਰ ਕੇ ਆਪਾਂ ਦਿੰਨੇ ਆ ਗੇੜਾ, ਡਾਲ ਡੂਲ ਫੜਦੇ ਆ। ਕਣਕ ਆਪਣੀ ਸਾਰੀ ਖੜੀ ਆ, 222 ਆ ਵਰਾਇਟੀ। ਲਓ ਜੀ, ਬਾਈ ਨੇ ਲਾਤਾ ਪਹਿਲਾ ਗੇੜਾ ਤੇ ਪਾ ਲਿਆ ਪੁੱਠੇ ਗੇੜੇ 'ਚ, ਨਿਬੇੜਤਾ। ਤੇ ਆਪਾਂ ਵੀ ਨਾਲ ਉਹਦੇ ਡਾਲ ਫੜ ਕੇ ਨਿਬੇੜਤਾ ਕੰਮ ਡਾਲਾਂ ਦਾ ਵੀ। ਹੁਣ ਦਾਤੀ ਧਰਦੇ ਆ ਟਰੈਲੀ ਦੇ ਵਿੱਚ ਤੇ ਜੋਤ ਵੀ ਆ ਗਈ ਤੇ ਮਸ਼ੀਨ ਤੇ ਕੋਈ ਚੜ੍ਹਨਾ ਤੇ ਨਾਲੇ ਗਰਦੇ ਤੋਂ ਡਰੀ ਜਾਂਦੀ ਆ। ਤੇ ਪੱਲੀਆਂ ਪੁੱਲੀਆਂ ਦੇਖਦੇ ਆ ਟਰੈਲੀ ਦੀਆਂ, ਕਰਦੇ ਆ ਸੈੱਟ ਤੇ ਪਵਾਉਣੇ ਆ ਬੰਬੂ। ਲਓ ਜੀ, ਨਿੱਬੜ ਗਿਆ ਆਪਣਾ ਕਣਕ ਦਾ।
ਤੇ ਝਾੜ ਐਤਕੀ ਠੀਕ ਠੀਕ ਐ, ਐਤਕੀ ਘੱਟ ਆ ਥੋੜ੍ਹਾ ਜਿਹਾ, ਕਿਉਂਕਿ ਆਪਣੇ ਇੱਧਰ ਰੇਤਾ, ਰੇਤੇ ਕਰਕੇ ਝਾੜ ਦਾ ਫਰਕ ਪੈ ਜਾਂਦਾ। ਤੇ ਲਾਸਟ ਗੇੜਾ ਰਹਿ ਗਿਆ ਮਸ਼ੀਨ ਦਾ, ਤੇ ਆਹ ਵੱਢਾਂਗੇ ਆਪਾਂ ਫੇਰ। ਤੇ ਬਾਕੀ ਮਿਲਦੇ ਆਪਾਂ ਘਰੇ ਜਾ ਕੇ। ਲਓ ਜੀ, ਆਪਾਂ ਦੁਬਾਰਾ ਫੇਰ ਪਹੁੰਚ ਗਏ ਮੋਟਰ ਤੇ। ਸ਼ਾਮ ਦਾ ਹੋ ਗਿਆ ਟਾਈਮ, ਡੈਡੀ ਵੱਢਣ ਲੱਗ ਗਿਆ ਹਰਾ, ਆਪਾਂ ਲੈ ਕੇ ਆਏ ਪਾਣੀ ਮੋਟਰ ਤੇ ਨੂੰ। ਆਹ ਖੜੀ ਆਪਣੀ ਮੱਕੀ ਆ, ਤੇ ਡੈਡੀ ਅੰਬ ਦੇ ਉੱਲੇ ਹਰਾ ਵੱਢਦਾ, ਜਾ ਕੇ ਪਾਉਣੇ ਆ ਪੰਡਾ ਤੇ ਸਿੱਟਦੀ ਆ ਫਟਾਫਟ ਪੰਡਾ, ਫੇਰ ਜਾ ਕੇ ਧਾਰਾਂ ਧੂਰਾਂ ਦਾ ਕੰਮ ਕਰਦੇ ਆ। ਤੇ ਇੱਥੇ ਹੀ ਆਪਾਂ ਬਲੌਗ ਦੀ ਸਮਾਪਤੀ ਕਰਦੇ ਆ, ਤੇ ਕਿੱਦਾਂ ਦਾ ਬਲੌਗ ਲੱਗਿਆ ਤਾਂ ਕਮੈਂਟ ਕਰਕੇ ਦੱਸਿਓ, ਤੇ ਫੇਰ ਆਪਾਂ ਰੈਗੂਲਰ ਬਣਾਉਂਦੇ ਰਵਾਂਗੇ। ਤੇ ਆਪਾਂ ਬਲੌਗ ਦੀ ਇੱਥੇ ਹੀ ਕਰਦੇ ਆ ਸਮਾਪਤੀ ਬਈ।